ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਪਹਿਲਾਂ ਹੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਜੀ ਮਾਨਪੁਰ ਟੀਵੀ ਚੈਨਲ ਤੇ ਵੀਡੀਓ ਅਪਲੋਡ ਹੋਈ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਗਏ ਹਾਂ, ਸਹਿਜ ਮਣੀ ਦੇ ਘਰ ਚੱਲੇ ਹਾਂ ਪਾਰਟੀ ਤੇ। ਤੇ ਬਹੁਤ ਸਾਰੇ ਲੋਕਾਂ ਦੇ ਸਵਾਲ ਸੀਗੇ, ਬਹੁਤ ਸਾਰੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਕਾਹਦੀ ਪਾਰਟੀ ਸੀ ਤੇ ਉਹ ਕਿਉਂ ਗਏ ਆ ਉੱਥੇ ਪਾਰਟੀ ਤੇ। ਤੇ ਬਹੁਤ ਸਾਰੇ ਲੋਕ ਵੱਖਰੇ ਵੱਖਰੇ ਸਵਾਲ ਆ, ਆਪਾਂ ਨੂੰ ਤੁਹਾਨੂੰ ਆਨਸਰ ਦੇਵਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਮਣੀ ਦਾ ਦਾ ਪੰਜਾਬ ਸਾਡਾ ਪੰਜਾਬ ਤੇ ਮਾਨਪੁਰ ਟੀਵੀ ਵਾਲਿਆਂ ਨਾਲ ਕੀ ਰਿਸ਼ਤਾ ਆ। ਆਪਾਂ ਤੁਹਾਨੂੰ ਦੱਸ ਦਈਏ, ਜਿਹੜੇ ਕੰਵਲ ਦਾ ਡੈਡੀ ਆ ਤੇ ਮਾਨਪੁਰ ਟੀਵੀ ਵਾਲੇ ਚਾਚਾ ਜੀ ਆ, ਇਹ ਦੋ ਸਗੇ ਭਰਾ ਵਾ ਤੇ ਇਹਨਾਂ ਦੇ ਚਾਰ ਭੈਣਾਂ ਵਾ। ਤੇ ਜਿਹੜੇ ਮਾਨਪੁਰ ਟੀਵੀ ਵਾਲੇ ਨਾਲ ਦਾਦੀ ਜੀ ਆ, ਉਹ ਮਤਲਬ ਮਣੀ ਦੀ ਦਾਦੀ ਆ ਤੇ ਮਾਨਪੁਰ ਟੀਵੀ ਵਾਲੇ ਤੇ ਕੰਵਲ ਦੇ ਡੈਡੀ ਮਣੀ ਦੇ ਰੀਅਲ ਮਾਮਾ ਜੀ ਆ, ਰੀਅਲ ਮਾਮਾ ਜੀ ਆ। ਤੇ ਦੂਸਰੇ ਪਾਸਿਓਂ ਜੇ ਆਪਾਂ ਗੱਲ ਕਰੀਏ, ਵਿੱਕੀ ਦਾ ਕੀ ਰਿਸ਼ਤਾ ਵਾ ਸਹਿਜ ਮਣੀ ਦੇ ਨਾਲ? ਵਿੱਕੀ ਦੀ ਰੀਅਲ ਮਾਮੀ ਦੀ ਬੇਟੀ ਆ ਮਣੀ। ਤੁਸੀਂ ਵੀਡੀਓਜ਼ ਦੇ ਵਿੱਚ ਪਹਿਲਾਂ ਵੇਖਦੇ ਹੀ ਹੋਵੋਗੇ, ਪਰ ਇਸ ਟਾਈਮ ਮਣੀ ਤੇ ਸਹਿਜ ਇਸ ਟਾਈਮ ਉਹ ਇੰਗਲੈਂਡ ਵਿੱਚ ਆ। ਉੱਥੇ ਉਹਨਾਂ ਨੂੰ ਗਿਆ ਨੂੰ 2 ਤੋਂ 2.5 ਸਾਲ ਹੋ ਗਏ ਆ। ਤੇ ਉਹਨਾਂ ਦੀ ਹੁਣ ਮੰਮੀ ਦੀ, ਸਹਿਜ ਦੀ ਮੰਮੀ ਦੀ ਜੋ ਟੀਚਰ ਲੱਗੇ ਹੋਏ ਸੀਗੇ ਤੇ ਉਹਨਾਂ ਦੀ ਹੁਣ ਰਿਟਾਇਰਮੈਂਟ ਪਾਰਟੀ ਕੀਤੀ ਸੀ ਉਹਨਾਂ ਨੇ, ਤੇ ਜਿਸ ਵਿੱਚ ਉਹਨਾਂ ਨੇ ਸਾਰਿਆਂ ਨੂੰ ਹੀ ਬੁਲਾਇਆ ਸੀਗਾ ਤੇ ਸਾਰੇ ਹੀ ਗਏ ਸੀਗੇ। ਬਹੁਤ ਵਧੀਆ ਪੈਲਸ ਦੇ ਵਿੱਚ ਉਹਨਾਂ ਨੇ ਪਾਰਟੀ ਕੀਤੀ ਹੈ, ਜਿਸ ਵਿੱਚ ਉਹਨਾਂ ਦੀਆਂ ਮਤਲਬ ਸਾਰੀ ਫੈਮਿਲੀ ਇਕੱਠੀ ਹੋਈ, ਕੰਵਲ ਦੀਆਂ ਚਾਰੋਂ ਭੂਆ ਇਕੱਠੀਆਂ ਹੋਈਆਂ, ਮਤਲਬ ਸਾਰੇ ਜਾਣੇ ਇਕੱਠੇ ਸੀਗੇ। ਤੇ ਬਹੁਤ ਸਾਰੇ ਲੋਕਾਂ ਦੇ ਸਵਾਲ ਸੀਗੇ ਕਿ ਉਸ ਵੀਡੀਓ ਦੇ ਵਿੱਚ ਉਹਨਾਂ ਵਲੌਗ ਪਾਇਆ ਸੀ, ਉਸ ਵਿੱਚ ਵਿੱਕੀ ਹੁਣੀ ਕਿਉਂ ਨਹੀਂ ਦਿਸੇ, ਕੰਵਲ ਹੁਣੀ ਕਿਉਂ ਨਹੀਂ ਦਿਸੇ। ਪਹਿਲੀ ਗੱਲ ਆਪਾਂ ਤੁਹਾਨੂੰ ਇਹ ਦੱਸ ਦਈਏ ਕਿ ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ ਗੇ, ਕਿਉਂਕਿ ਸੋਸ਼ਲ ਮੀਡੀਆ ਤੇ ਉਹ ਆਉਂਦੇ ਆ, ਆਪਾਂ ਇਸ ਕਰਕੇ ਉਹਨਾਂ ਨੂੰ ਕਮੈਂਟ ਕਰਦੇ ਆ। ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਮਤਲਬ ਕਿ ਗੱਲ ਹੁੰਦੀ ਹੈਗੀ। ਇਸ ਦਾ ਮਤਲਬ ਇਹ ਨਹੀਂ ਵੀ ਜੋ ਸੋਸ਼ਲ ਮੀਡੀਆ ਤੇ ਆਪਾਂ ਉਹਨਾਂ ਨੂੰ ਜੱਜ ਕਰ ਲਵਾਂਗੇ, ਇਸ ਦਾ ਆਪਾਂ ਨੂੰ ਕੋਈ ਹੱਕ ਨਹੀਂ ਗਾ। ਉਹਨਾਂ ਦੀ ਫੈਮਿਲੀ ਦੇ ਵਿੱਚ ਜੋ ਵੀ ਚੱਲਦਾ ਵਾ, ਮਤਲਬ ਉਹ ਆਪੇ ਐਡਜਸਟਮੈਂਟ ਕਰ ਲੈਂਦੇ ਆ। ਵਿੱਕੀ ਤੇ ਪ੍ਰੀਤ ਬਾਰੇ ਬਹੁਤ ਲੋਕ ਗਲਤ ਬੋਲ ਰਹੇ ਆ। ਵਿੱਕੀ ਤੇ ਪ੍ਰੀਤ ਦਾ ਨੇਚਰ ਇੰਨਾ ਵਧੀਆ ਨੇਚਰ ਆ, ਆਪਾਂ ਸਿਰਫ ਵੀਡੀਓ ਵੇਖ ਕੇ ਹੀ ਜੱਜ ਕਰੀ ਜਾਂਦੇ ਆ। ਤੇ ਬਹੁਤ ਸਾਰੇ ਲੋਕ ਗਲਤ ਕਮੈਂਟ ਕਰ ਰਹੇ ਆ, ਕੰਵਲ ਤੇ ਸੰਦੀਪ ਨੂੰ ਵੀ ਗਲਤ ਬੋਲ ਰਹੇ ਆ, ਸਹਿਜ ਮਣੀ ਨੂੰ ਵੀ ਗਲਤ ਬੋਲ ਰਹੇ ਆ ਤੇ ਮਾਨਪੁਰ ਟੀਵੀ ਵਾਲੇ ਚਾਚਾ ਜੀ ਨੂੰ ਵੀ ਬਹੁਤ ਗਲਤ ਬੋਲ ਰਹੇ ਆ। ਜਿਸ ਹਿਸਾਬ ਦਾ ਆਪਾਂ ਨੂੰ ਕੋਈ ਹੱਕ ਨਹੀਂ, ਆਪਾਂ ਨਹੀਂ ਬੋਲ ਸਕਦੇ, ਕਿਉਂਕਿ ਆਪਾਂ ਕਿਸੇ ਬਾਰੇ ਬੋਲ ਵੀ ਨਹੀਂ ਸਕਦੇ ਤੇ ਅਗਲਾ ਸੁਣ ਵੀ ਨਹੀਂ ਸਕਦਾ ਵਾ, ਹਨਾ, ਜਦੋਂ ਆਪਾਂ ਗਲਤ ਬੋਲਦੇ ਆ। ਇਸ ਕਰਕੇ ਤੁਸੀਂ ਕਮੈਂਟ ਨਾ ਕਰੋ। ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਵਿੱਕੀ ਹੁਣੀ ਕਿਉਂ ਨਹੀਂ ਗਏ ਗੇ, ਇੱਦਾਂ ਇੱਦਾਂ, ਤੇ ਹਾਲੇ ਉਹਨਾਂ ਨੇ ਵਲੌਗ ਪਾਇਆ ਨਹੀਂਗਾ। ਉਹ ਵਲੌਗ ਪਾ ਕੇ ਖੁਦ ਹੀ ਦੱਸ ਦਿੰਦੇ ਹੁੰਦੇ ਆ ਵੀ ਜਾਂ ਸਾਡਾ ਕੀ ਰੀਜ਼ਨ ਸੀ, ਅਸੀਂ ਕਿਉਂ ਨਹੀਂ ਗਏ, ਜਾਂ ਅਸੀਂ ਗਏ ਸੀਗੇ। ਉਹ ਖੁਦ ਹੀ ਵੀਡੀਓ ਪਾ ਕੇ ਉਹ ਦੱਸ ਹੀ ਦਿੰਦੇ ਹੁੰਦੇ ਆ। ਇਸ ਕਰਕੇ ਆਪਾਂ ਨੂੰ ਇਹੀ ਬਣਦਾ ਕਿ ਆਪਾਂ ਕਿਸੇ ਨੂੰ ਗਲਤ ਕਮੈਂਟ ਨਾ ਕਰੀਏ, ਹੈ ਨਾ, ਆਪਣੇ ਆਪ ਹੀ ਆਪਾਂ ਜੱਜ ਨਾ ਕਰੀਏ। ਤੇ ਉਹਨਾਂ ਨੇ ਬਹੁਤ ਵਧੀਆ ਪਾਰਟੀ ਕੀਤੀ ਆ, ਜਿਸ ਵਿੱਚ ਸਾਰਿਆਂ ਨੇ ਬਹੁਤ ਸਾਰਾ ਹੀ ਇੰਜੋਏ ਕੀਤਾ ਵਾ। ਤੇ ਉਮੀਦ ਕਰਦੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰੀਆਂ ਫੈਮਲੀਆਂ ਬਹੁਤ ਹੀ ਜ਼ਿਆਦਾ ਅੱਛੀਆਂ ਵਾ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿ ਸਕਦੇ, ਠੀਕ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ।